ਆਓ ਭਾਈ ਮੁੰਡਿਆ, ਆਓ ਬਜ਼ੁਰਗ ਬੈਠੇ, ਆਪਾਂ ਮੁੰਡੇ ਬਾਰੇ ਇਹਨਾਂ ਤੋਂ ਪਤਾ ਕਰਦੇ ਹਾਂ। ਹਾਂ, ਹੋਰ ਕਿਵੇਂ ਹੋ ਜੀ?
ਠੀਕ ਹੈ, ਠੀਕ ਹੈ।
ਹੋਰ ਜੀ, ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ, ਵਧੀਆ।
ਅਰੇ ਬਾਬੇ ਅੱਗੇ ਹੈ ਜੀ, ਉਹਦਾ ਰਿਸ਼ਤਾ ਕਰਨਾ ਹੈ ਰਿਸ਼ਤਾ ਜੀ।
ਅੱਛਾ ਜੀ।
ਤੇ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਉਹ ਜੀ?
ਨਸ਼ਾ ਪਤਾ ਬਈ ਮੈਨੂੰ ਤਾਂ ਨਹੀਂ ਪਤਾ, ਮੈਂ ਤਾਂ ਘੱਟ ਵੱਧ ਜਾਂਦਾ ਪਿੰਡ 'ਚ।
ਤੇ ਹੋਰ ਕਿਹਨੂੰ ਪਤਾ ਹੋ ਸਕਦਾ ਜੀ?
ਹਾਂ ਜੀ, ਅਮਲੀ ਨੂੰ ਪਤਾ ਹੋ ਸਕਦਾ ਜੀ।
ਰਾਮ ਜੀ, ਕਿਵੇਂ ਹੋ?
ਠੀਕ ਆ ਭਾਈ।
ਤੇ ਬਾਬੇ ਅੱਗੇ ਲੈ।
ਅੱਛਾ।
ਉਹਦਾ ਰਿਸ਼ਤਾ ਕਰਨਾ ਹੈ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਉਹ?
ਉਹ ਆਪਣਾ ਨਸ਼ਾ ਪਤਾ?
ਹਾਂ।
ਨਸ਼ਾ ਪਤਾ ਤਾਂ ਤੂੰ ਐ ਲਾ ਲਾ ਬਈ ਗੱਲ ਵੀ ਮਤਲਬ ਵੀ ਊਂ ਤਾਂ ਨਹੀਂ ਕੋਈ ਐਡੀ ਗੱਲ ਹੈਗੀ।
ਅੱਛਾ।
ਵੀ ਜਿਹੜੀ ਆ ਜੀਭ ਜਿਹੀ ਵਾਲੀ ਗੋਲੀ ਨਹੀਂ ਲਿਖੇਗੀ।
ਹਾਂ ਹਾਂ।
ਇਹ ਤਾਂ ਯਾਰ ਊਂ ਐ ਲਾ ਲਾ ਸਾਹਿਬ ਵੀ ਹੁਣ ਜਦੋਂ ਗੌਰਮੈਂਟ ਨੇ ਲਾ ਹੀ ਦਿੱਤੀ ਨਾ, ਇਹ ਤਾਂ ਹੁਣ ਹਰਨੀ ਸਾਹਿਬ ਮਜਬੂਰਨ ਵੀ ਹਰੇਕ ਬੰਦੇ ਨੂੰ ਖਾਣੀ ਪੈਂਦੀ ਪੈਂਦੀ ਹੈ।
ਹਾਂ ਹਾਂ।
ਕਿਉਂਕਿ ਜਦੋਂ ਗੌਰਮੈਂਟ ਨੇ ਲਾਤੀ ਨਾ ਤਾਂ ਕਾਨੂੰਨੀ ਤੌਰ ਤੇ ਸਾਡਾ ਅਧਿਕਾਰ ਆ।
ਹਾਂ ਹਾਂ।
ਵੀ ਕੀ ਆਖਣਾ, ਮਾੜੀ ਮੋਟੀ ਉਹ ਕਿਤੇ ਖਾ ਖੂ ਲੈਂਦਾ ਹੋਵੇ। ਤੇ ਬਾਕੀ ਜਿਵੇਂ ਤੁਸੀਂ ਲਾ ਲਓ ਵੀ ਜਿਹੜੀ ਦਾਰੂ ਦੀ ਗੱਲ ਹੈ।
ਹਾਂ ਹਾਂ, ਦਾਰੂ।
ਦਾਰੂ ਮੱਲਾ ਐ ਗੱਲ ਵੀ ਸਾਡੇ ਆ ਗਿਆ ਇੱਥੇ ਪਲਸੀਆਂ ਨੇੜੇ।
ਅੱਛਾ, ਹਾਂ, ਹੈਗਾ ਹੈ।
ਨੇੜੇ ਹੋਣ ਕਰਕੇ ਵੀ ਇੱਥੋਂ ਸਾਨੂੰ ਜਿਹੜੀ ਸੌਂਫ ਹੈ ਨਾ, ਉਹ ਥੋੜੀ ਜਿਹੀ ਮੰਨ ਲਾ ਮਿਲ ਜਾਂਦੀ ਆ ਬੱਤ ਦੀ ਹਿਸਾਬ ਜੇ ਚ।
ਹਾਂ, ਅੱਛਾ।
ਵੀ ਉਹਦਾ ਕਰਕੇ ਵੀ ਮੰਨ ਕੇ ਚੱਲ ਵੀ ਕੀ ਆਖਣਾ ਬੰਦਾ ਵੀ ਮੰਨ ਲਾ ਵੀ ਉਹਦਾ ਹੱਥ ਨੇ ਲਾਉਂਦਾ ਹੋਵੇ ਹਾੜਾ, ਉਹ ਨਸ਼ਾ ਬਾਹਲਾ ਕੋਈ ਨਸ਼ਾ ਨਹੀਂ ਕਰਦਾ, ਮੈਂ ਤੈਨੂੰ ਕਹਾਂ। ਨਾ ਨਾ ਨਾ, ਹਾਂ। ਮੁੰਡਾ ਇੱਕ ਨੰਬਰ ਆ, ਬਸ ਆਹੀ ਦੋ ਤਿੰਨ ਲਾ ਲਾ ਘੱਟ ਆਈ ਆ ਕੋਈ, ਮੈਨੂੰ ਤਾਂ ਕੋਈ ਭਾਈ ਬੜਾ ਲੱਗਦਾ ਨਹੀਂ। ਬਾਕੀ ਤੁਸੀਂ ਆਪ ਸਿਆਣੇ ਹੋ। ਆਹ ਗੱਲ ਸੀ ਬਸ ਵੀ ਤੁਸੀਂ ਹੁਣ ਆਪ ਹਿਸਾਬ ਲਾ ਲਓ।
ਰਿਸ਼ਤਾ ਤਾਂ ਫਿੱਟ ਹੈ, ਕੋਈ ਨਸ਼ਾ ਪੱਤਾ ਤਾਂ ਜਮੀ ਨਹੀਂ ਕਰਦਾ?
ਨਾ ਨਾ ਜੀ, ਨਸ਼ਾ ਕਿੱਥੇ, ਨਸ਼ੇ ਦੀ ਤਾਂ ਗੱਲਬਾਤ ਹੀ ਨਹੀਂ।
ਜਮੀ ਨਹੀਂ ਕਰਦਾ ਨਸ਼ਾ ਪੱਤਾ?
ਆਹਾਂ। ਬਾਕੀ ਅੱਗੇ ਤੁਹਾਡੀ ਮਰਜ਼ੀ ਆ ਭਾਈ, ਤੁਸੀਂ ਧੀ ਦੇਣੀ ਆ ਦੇਖੋ।